ਕਿ ਉਹਨਾਂ ਦੇ ਬੱਚਿਆਂ ਬਾਰੇ ਮੈਂ ਗੱਲ ਕਰਾਂ ਤਾਂ ਉਹਨਾਂ ਦੇ ਚਾਰ ਬੱਚੇ ਉਹਨਾਂ ਨੇ ਸਾਡੇ ਤੋਂ ਕੁਰਬਾਨ ਕੀਤੇ ਆ। ਵੱਡਾ ਬੇਟਾ ਗੰਗਾਧਰ, ਇੰਦਰਜੀਤ, ਬੇਟੀ ਇੰਦੂ ਤੇ ਚੌਥਾ ਬੇਟਾ ਰਾਜਾ।
ਅੱਜ ਭਾਈਚਾਰਕ ਤਾਲਮੇਲ ਮੰਚ ਸੰਗਰੂਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ
ਮੈਂ ਦੋ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦਾ। ਜਰਾ ਆਪਣੇ ਸੀਨੇ ਤੇ ਹੱਥ ਰੱਖ ਕੇ ਸੋਚ ਕੇ ਦੇਖਿਓ ਕਿ ਅੱਜ ਅਸੀਂ ਚਿੱਟੇ ਕੁੜਤੇ ਪਜਾਮੇ ਪਾ ਕੇ ਨਾਰਾ ਮਾਰਦੇ ਆ, ਜੇ ਉਹਨਾਂ ਨੇ ਸਾਡੇ ਲਈ ਇਹ
ਸਾਲ ਵੀ ਭਾਈ ਡਾਕਟਰ ਭੀਮ ਭੀਮ ਰਾਏ ਅੰਬੇਦਕਰ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਬੜੇ ਹਰ ਸਾਲ ਛਿਆਨਵੇਂ।
ਜਿਹੜੇ
ਧੰਨਵਾਦ। ਬਹੁਤ ਹੀ ਵਧੀਆ ਪ੍ਰੋਗਰਾਮ ਉੱਨੀ ਸੌ ਛਿਆਨਵੇਂ ਤੋਂ ਕਰਾਇਆ ਜਾ ਰਿਹਾ।
ਬਾਬਾ ਸਾਹਿਬ
ਸੁਰਜੀਤ ਸਿੰਘ ਤੇ ਉਹਨਾਂ ਦੀ ਜਿਹੜੀ ਇੱਕ ਕਮੇਟੀ ਬਣਾਈ ਹੋਈ ਹੈ, ਬੜਾ ਇਹਨਾਂ ਦਾ ਪਿਆਰ ਹੈ।
ਮੈਂ ਗੱਲ ਕਰਨ ਲੱਗਿਆ ਤੁਹਾਡੇ ਨਾਲ ਬਾਬਾ ਸਾਹਿਬ ਡਾਕਟਰ ਭੀਮ ਅੰਬੇਡਕਰ ਜੀ ਸ਼ਮਸ਼ੇਰ ਜੀ ਦੱਸ ਰਹੇ ਨੇ ਕਿ ਛਤਰਪਤੀ ਸ਼ਾਹੂ ਜੀ ਮਹਾਰਾਜ ਉਹਨਾਂ ਦੇ ਤੋਂ ਵਜ਼ੀਫਾ ਪ੍ਰਾਪਤ ਕਰਕੇ ਵਿਦੇਸ਼ਾਂ ਦੇ ਵਿੱਚ ਪੜ੍ਹਨ ਗਏ ਆ।
ਹਰ ਸਾਲ ਡਾਕਟਰ ਅੰਬੇਦਕਰ ਜੀ ਦਾ ਜਿਹੜਾ ਦਿਹਾੜਾ ਹੈ, ਚੌਦਾਂ ਅਪ੍ਰੈਲ ਨੂੰ ਹਰ ਸਾਲ ਮਨਾਇਆ ਜਾਂਦਾ। ਇਹ ਉੱਨੀ ਸੌ ਛਿਆਨਵੇਂ ਤੋਂ ਮਨਾਇਆ ਜਾ ਰਿਹਾ। ਮੇਰੇ ਵਧੀਆ ਦੋਸਤ ਪੱਤਰਕਾਰ ਜੀ ਵਧਵਾ ਜੀ ਨਾਲ ਖੜ੍ਹੇ ਹਨ।
ਘਰ ਦੇ ਵਿੱਚ ਗਰੀਬੀ ਦੀ ਸਥਿਤੀ ਹੈ।
ਧੰਨਵਾਦ ਜੀ।
ਉਹਨਾਂ ਦੀ ਪਤਨੀ ਰਮਾਬਾਈ ਘਰ ਦਾ ਗੁਜ਼ਾਰਾ ਪਾਥੀਆਂ ਪੱਥ ਕੇ ਚਲਾਉਂਦੀ ਹੈ, ਪਾਥੀਆਂ ਪੱਥਦੀ ਹੈ, ਵੇਚਦੀ ਹੈ ਤੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ। ਘਰ ਦੇ ਵਿੱਚ ਬੇਟੀ ਇੰਦੂ ਬਿਮਾਰ ਹੋ ਜਾਂਦੀ ਹੈ।
ਤਾਲਮੇਲ
ਥੋੜਾ ਬਹੁਤ ਪੈਸਾ ਉਹਨੇ ਜੋ ਜੋੜਿਆ ਉਹਦੇ ਲਈ ਉਹਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਹੁੰਦਾ ਕੀ ਹੈ,
ਭਾਈਚਾਰਕ ਤਾਲਮੇਲ ਮੰਚ ਸੰਗਰੂਰ ਵੱਲੋਂ ਇਹ ਪ੍ਰੋਗਰਾਮ ਉੱਨੀ ਸੌ ਛਿਆਨਵੇਂ ਤੋਂ ਚਲਾਇਆ ਜਾ ਰਿਹਾ।
ਵਿਦੇਸ਼ ਦੇ ਵਿੱਚੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਚਿੱਠੀ ਆਉਂਦੀ ਹੈ ਕਿ ਮੈਨੂੰ ਪੜ੍ਹਾਈ ਦੇ ਲਈ ਕੁਝ ਪੈਸਿਆਂ ਦੀ ਲੋੜ ਆ, ਜੇ ਤੇਰੇ ਕੋਲ ਕੁਝ ਪੈਸੇ ਹੈਗੇ ਆ ਤਾਂ ਮੈਨੂੰ ਪੈਸੇ ਭੇਜ।
ਭਾਈ ਇਹ ਸ਼ੁਭ ਦਿਹਾੜੇ ਤੇ ਚੌਦਾਂ ਅਪ੍ਰੈਲ
ਧੰਨ ਉਹ ਮਾਂ ਜਿਹਨੇ ਆਪਣੀ ਬੱਚੀ ਦਾ ਇਲਾਜ ਨਹੀਂ ਕਰਵਾਇਆ, ਜਿਹੜੇ ਪੈਸੇ ਇਕੱਠੇ ਕੀਤੇ ਸੀ ਉਹ ਬਾਬਾ ਸਾਹਿਬ ਦੀ ਪੜ੍ਹਾਈ ਦੇ ਲਈ ਭੇਜ ਦਿੱਤੇ ਤਾਂ ਕਿ ਉਹਨਾਂ ਦੀ ਪੜ੍ਹਾਈ ਦੇ ਵਿੱਚ ਕਿਤੇ ਵਿਘਨ ਨਾ ਪੈ ਜਾਵੇ।
ਤੇ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ,
ਉਸ ਤੋਂ ਅੱਗੇ ਸਥਿਤੀ ਕੀ ਵਾਪਰਦੀ ਹੈ ਕਿ ਇਲਾਜ ਦੇ ਖੁਣੋਂ ਉਹ ਸਾਡੀ ਭੈਣ ਇੰਦੂ ਦਾ ਦੇਹਾਂਤ ਹੋ ਜਾਂਦਾ ਹੈ, ਮੌਤ ਹੋ ਜਾਂਦੀ ਹੈ।
ਚਮਕੌਰ ਸਿੰਘ ਜੀ ਤੇ ਉਹਨਾਂ ਦੇ ਭਾਰਤ ਰਤਨ ਡਾਕਟਰ ਭੀਮ ਰਾਓ ਜੀ ਦਾ ਜਨਮ ਦਿਹਾੜਾ ਅੱਜ ਬੜੀ ਸ਼ਰਧਾ ਭਾਵਨਾ ਨਾਲ ਪਰਲ ਪੈਲਸ ਵਿਖੇ ਮਨਾਇਆ ਜਾ ਰਿਹਾ ਹੈ।
ਘਰ ਦੇ ਵਿੱਚ ਸਥਿਤੀ ਕੀ ਹੈ ਕਿ ਕਫਨ ਪਾਉਣ ਦੇ ਲਈ ਪੈਸੇ ਨਹੀਂ। ਤਾਂ ਸਾਡੀ ਉਹ ਮਾਂ ਆਪਣੀ ਸਾੜੀ ਦਾ ਪੱਲੂ ਪਾੜ ਕੇ ਉਹਦਾ ਸੰਸਕਾਰ ਕਰਦੀ ਹੈ। ਜਰਾ ਸੋਚ ਕੇ ਦੇਖੋ ਇਹ ਪਰਿਸਥਿਤੀਆਂ। ਧੰਨ ਉਹ ਮਾਂ ਜਿਹਨੇ ਆਪਣੀ ਬੇਟੀ ਦਾ ਇਲਾਜ ਨਹੀਂ ਕਰਾਇਆ, ਬਾਬਾ ਸਾਹਿਬ ਲਈ ਜਿਹੜੇ ਉਹ ਮਤਲਬ ਪਾਥੀਆਂ ਵੇਚ ਕੇ ਪੈਸੇ ਇਕੱਠੇ ਕਰਦੀ ਸੀ, ਉਹ ਇਸ ਲਈ ਭੇਜਦੇ ਬਾਬਾ ਸਾਹਿਬ ਕੋਲੇ ਕਿਉਂਕਿ ਮੇਰੀ ਬੇਟੀ ਦਾ ਇਲਾਜ ਤਾਂ ਕਹਿੰਦੀ ਮੈਂ ਕਰਵਾ ਲਵਾਂਗੀ, ਪਰ ਜੋ ਸਮਾਜ ਦਾ ਭਲਾ ਕਰਨ ਦੇ ਲਈ ਜੋ ਵਿੱਦਿਆ ਹਾਸਲ ਕਰਨ ਗਏ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਉਹਦੇ ਵਿੱਚ ਕਿਤੇ ਵਿਘਨ ਨਾ ਪੈ ਜਾਵੇ। ਕੀ ਹੈ ਸਾਡੇ ਕੋਲ ਜੇਰਾ ਇਸ ਕਿਸਮ ਦਾ? ਹੋਰ ਅਗਲੀ ਗੱਲ ਉਹ ਬਾਬਾ ਸਾਹਿਬ ਦੇ ਪੁੱਤਰ ਇਲਾਜ ਹੋਣੋਂ ਮਰਦੇ ਗਏ। ਚੌਥਾ ਪੁੱਤਰ ਰਾਜ ਰਤਨ, ਜਿਹਨੂੰ ਬੜਾ ਪਿਆਰ ਕਰਿਆ ਕਰਦੇ ਸੀ ਬਾਬਾ ਸਾਹਿਬ।
ਸੁਰਜੀਤ ਸਿੰਘ ਅਜੀਤ ਦੇ ਜ਼ਿਲ੍ਹਾ ਇੰਚਾਰਜ ਸੁਖਵਿੰਦਰ ਸਿੰਘ ਜੀ ਫੁੱਲ।
ਅਕਸਰ ਰਮਾਬਾਈ ਨੂੰ ਇਹ ਕਿਹਾ ਕਰਦੇ ਸੀ ਕਿ ਤੂੰ ਫਿਕਰ ਨਾ ਕਰ, ਤੇਰਾ ਪੁੱਤਰ ਰਾਜ ਰਤਨ ਵੱਡਾ ਹੋ ਕੇ ਰਾਜਾ ਬਣੇਗਾ। ਹੋਇਆ ਕਿ ਇੱਕ ਦਿਨ ਕਿ ਕਿਸੇ ਕਾਰਨ, ਬਿਮਾਰੀ ਕਾਰਨ ਰਾਜ ਰਤਨ ਦੀ ਵੀ ਮੌਤ ਹੋ ਗਈ।
ਇਹ ਤਾਲਮੇਲ ਮੰਚ ਜੋ ਬੱਚੇ ਗਰੀਬ ਹਨ, ਉਹਨਾਂ ਲਈ ਪੜ੍ਹਾਈ ਦੀ ਸੇਵਾ ਕਰਦਾ
ਹਾਲਾਤ ਦੇਖੋ ਜਰਾ, ਸੋਚਿਓ ਜਰਾ, ਰਾਜ ਰਤਨ ਦੀ ਮੌਤ ਹੋ ਚੁੱਕੀ ਹੈ।
ਅਤੇ ਜੋ ਦੱਬੇ ਕੁਚਲੇ ਗਰੀਬ ਵਰਗ ਦੇ ਬੱਚੇ ਹਨ, ਉਹਨਾਂ ਦੀ ਪੜ੍ਹਾਈ ਦੇ ਖਰਚੇ, ਉਹਨਾਂ ਦੇ ਕੱਪੜੇ ਆਦਿ।
ਰਮਾਬਾਈ ਜਿਹੜੀ ਕਿ ਬਹੁਤ ਸਟਰੋਂਗ ਸੀ ਲੇਡੀ ਸੀ, ਉਸ ਦਿਨ ਉਹ ਵੀ ਟੁੱਟ ਗਈ।
ਅਤੇ ਉੱਨੀ ਸੌ ਛਿਆਨਵੇਂ ਤੋਂ ਇਹ ਤਾਲਮੇਲ ਮੰਚ ਹਰ ਸਾਲ ਬਾਬਾ ਸਾਹਿਬ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਦਿਹਾੜਾ ਚੌਦਾਂ ਅਪ੍ਰੈਲ ਮਨਾਇਆ ਜਾਂਦਾ ਹਰ ਸਾਲ ਪਰਲ ਪੈਲੇਸ ਵਿਖੇ ਮਨਾਇਆ ਜਾ ਰਿਹਾ।
ਉਹ ਵੀ ਧਾਹਾਂ ਮਾਰ ਕੇ ਰੋਣ ਲੱਗੀ। ਬਾਬਾ ਸਾਹਿਬ ਦੇ ਮੋਢੇ ਤੇ ਮੋਢਾ ਸੁੱਟ ਕੇ ਕਹਿਣ ਲੱਗੀ ਕਿ ਬਾਬਾ ਸਾਹਿਬ, ਤੁਸੀਂ ਤਾਂ ਮੈਨੂੰ ਕਹਿੰਦੇ ਸੀ ਕਿ ਰਾਜ ਰਤਨ ਵੱਡਾ ਹੋ ਕੇ ਰਾਜਾ ਬਣੇਗਾ, ਸਾਡੇ ਕਸ਼ਟਾਂ ਕਲੇਸ਼ਾਂ ਦਾ ਨਾਸ਼ ਹੋ ਜਾਏਗਾ, ਤੇ ਅੱਜ ਤਾਂ ਮੇਰੀ ਇਹ ਉਮੀਦ ਵੀ ਟੁੱਟ ਗਈ।
ਤੁਸੀਂ ਦੇਖ ਰਹੇ।
ਸੋਚ ਕੇ ਦੇਖੋ, ਜਦੋਂ ਉਸ ਪਤਨੀ ਨੇ ਆਪਣੇ ਪਤੀ ਨੂੰ ਇਹ ਗੱਲਾਂ ਕਹੀਆਂ ਹੋਣਗੀਆਂ, ਉਹਦੇ ਦਿਲ ਤੇ ਕੀ ਬੀਤੀ ਹੋਏਗੀ। ਪਰ ਧੰਨ ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿੱਥੇ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਉੱਥੇ ਰਮਾ ਨੂੰ ਵੀ ਹੌਸਲਾ ਦਿੱਤਾ।
ਇੱਕ ਮਿੰਟ ਬਾਈ ਜੀ, ਇੱਕ ਮਿੰਟ ਮੈਂ ਕਿਹਾ ਦੇ ਦਿਓ, ਆ ਜਾਓ
ਕੀ ਹੌਸਲਾ ਦਿੱਤਾ?
ਇੱਥੇ।
ਕਿ ਰਮਾ,
ਸਰਦਾਰ ਸੁਰਜੀਤ ਸਿੰਘ ਜੀ ਜੋ ਤਾਲਮੇਲ ਮੰਚ ਹੈ, ਜੋ ਭਾਈਚਾਰਕ ਤਾਲਮੇਲ ਮੰਚ ਸੰਗਰੂਰ ਦੇ ਪ੍ਰਧਾਨ ਨੇ, ਜੋ ਭੀਮ ਰਾਓ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਹਰ ਸਾਲ
ਤੇਰੇ ਕੋਲ ਤਾਂ ਇੱਕ ਮੋਢਾ ਹੈ ਕਿ ਮੇਰੇ ਮੋਢੇ ਦੇ ਉੱਤੇ ਸਿਰ ਰੱਖ ਕੇ ਤੂੰ ਆਪਣਾ ਦੁੱਖ ਹਲਕਾ ਕਰ ਲਿਆ, ਪਰ ਮੇਰੇ ਕੋਲੇ ਕੋਈ ਐਸਾ ਮੋਢਾ ਨਹੀਂ ਕਿ ਜਿਸ ਮੋਢੇ ਦੇ ਉੱਤੇ ਸਿਰ ਰੱਖ ਕੇ ਆਪਣਾ ਦਿਲ ਹਲਕਾ ਕਰ ਲਵਾਂ।
ਚੌਦਾਂ ਅਪ੍ਰੈਲ ਨੂੰ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਤੇ ਇਹ ਦਿਹਾੜਾ ਉੱਨੀ ਸੌ ਛਿਆਨਵੇਂ ਤੋਂ ਇਹਨਾਂ ਨੇ ਸ਼ੁਰੂਆਤ ਕੀਤੀ ਹੈ।
ਸੋ ਇਸ ਕਿਸਮ ਦੀਆਂ ਪਰਿਸਥਿਤੀਆਂ ਨੂੰ ਝੱਲਦੇ ਹੋਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣੀ ਜਿਹੜੀ ਪੜ੍ਹਾਈ ਸੀ ਉਹ ਪੂਰੀ ਕੀਤੀ।
ਜੋ ਗਰੀਬ ਬੱਚੇ ਨੇ, ਪੜ੍ਹਾਈ ਦੇ ਪੜ੍ਹਾਈ ਲਈ ਪੈਸਾ ਨਹੀਂ ਉਹਨਾਂ ਲਈ, ਅਤੇ ਸੱਠ ਤੋਂ ਪਝੱਤਰ ਸਾਲ ਦੇ ਜੋ ਬਜ਼ੁਰਗ ਨੇ, ਉਹਨਾਂ ਦਾ ਸਨਮਾਨ ਕੀਤਾ ਜਾਂਦਾ ਹੈ।
ਅਗਲੀ ਇਸੇ ਕੜੀ ਦੇ ਵਿੱਚ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਦਾ। ਬੱਚੇ ਦੀ ਮੌਤ ਹੋ ਗਈ ਰਾਜ ਰਤਨ ਦੀ।
ਜਿਹੜੇ ਕੋਈ ਮੈਡੀਕਲ ਲਾਈਨ ਵਿੱਚ ਹੈ, ਉਹਨਾਂ ਕੋਲ ਪੈਸੇ ਨਹੀਂ ਹੈ, ਉਹਨਾਂ ਬੱਚਿਆਂ ਲਈ ਪੜ੍ਹਾਈ ਦਾ ਖਰਚ ਵੀ ਇਸ ਤਾਲਮੇਲ ਮੰਚ ਵੱਲੋਂ ਦਿੱਤਾ ਜਾਂਦਾ ਹੈ।
ਸਥਿਤੀ ਦੇਖੋ ਕਿੰਨੀ, ਮਤਲਬ ਕਿ ਹੁਣ ਇਸ ਸਥਿਤੀ ਦੇ ਉੱਤੇ ਬੰਦਾ ਫੈਸਲਾ ਕਿਵੇਂ ਲੈ ਸਕਦਾ? ਕਿੰਨਾ ਕੁ ਵੱਡਾ ਜਿਗਰਾ ਉਹਨਾਂ ਦਾ ਹੋਏਗਾ ਕਿ ਉਹ ਫੈਸਲਾ ਲਿਆ ਉਹਨਾਂ ਨੇ।
ਸਰਦਾਰ ਸੁਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ ਸਰ।
ਬੱਚੇ ਦੀ ਲਾਸ਼ ਘਰ ਦੇ ਵਿੱਚ ਪਈ ਹੈ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਸੁਨੇਹਾ ਮਿਲਦਾ ਬਾਬਾ ਸਾਹਿਬ ਨੂੰ ਕਿ ਜਿਹੜੀ ਗੋਲਮੇਜ ਕਾਨਫਰੰਸ ਹੈ, ਉਹਦੇ ਵਿੱਚ ਤੁਸੀਂ ਭਾਗ ਲੈਣਾ।
ਹਾਂ ਸਰ, ਤੁਸੀਂ ਇਹ ਉੱਨੀ ਸੌ ਛਿਆਨਵੇਂ ਤੋਂ ਡਾਕਟਰ ਭੀਮ ਰਾਏ ਅੰਬੇਦਕਰ ਜੀ ਦਾ ਚੌਦਾਂ ਅਪ੍ਰੈਲ ਨੂੰ ਇਹ ਦਿਹਾੜਾ ਹਰ ਸਾਲ ਮਨਾਉਂਦੇ ਹੋ ਉੱਨੀ ਸੌ ਛਿਆਨਵੇਂ ਤੋਂ ਲੈ ਕੇ, ਅਤੇ ਗਰੀਬ ਗਰੀਬ ਅਤੇ ਕੁ ਜਿਹੜੇ ਦੱਬੇ ਕੁਚਲੇ ਲੋਕ ਨੇ, ਪੜ੍ਹਾਈ ਕਰ ਕਰਨ ਦਾ ਜੀਅ ਕਰਦਾ ਲੇਕਿਨ ਉਹ ਕਰ ਨਹੀਂ ਸਕਦੇ, ਉਹਨਾਂ ਦੇ ਪਰਿਵਾਰ ਦੇ ਵਿੱਚ ਗਰੀਬੀ ਹੈ, ਅਤੇ ਤੁਸੀਂ ਜਿਹੜਾ ਕੋਈ ਉੱਚ ਅਧਿਕਾਰੀ ਬਣਦਾ, ਉਹਦਾ ਇਸ ਕਲੱਬ ਵੱਲੋਂ, ਮੰਚ ਵੱਲੋਂ ਉਹਦਾ ਸਨਮਾਨ ਕੀਤਾ ਜਾਂਦਾ ਅਤੇ ਜੋ ਬਜ਼ੁਰਗ ਨੇ ਉਹਨਾਂ ਦਾ ਸਨਮਾਨ ਕੀਤਾ ਜਾਂਦਾ ਅਤੇ ਬਹੁਤ ਹੀ ਵਧੀਆ ਤੁਹਾਡੀ ਇਹ ਸੋਚ ਹੈ।
ਇੱਕ ਪਾਸੇ ਪੁੱਤਰ ਦੀ ਲਾਸ਼ ਸੰਸਕਾਰ ਉਡੀਕਦੀ ਹੈ, ਦੂਸਰੇ ਪਾਸੇ ਗੋਲਮੇਜ ਕਾਨਫਰੰਸ ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਡੇ ਲੋਕਾਂ ਦੇ ਹੱਕ ਔਰ ਹਕੂਕਾਂ ਦੀ ਰਾਖੀ ਦੇ ਲਈ ਆਪਣੀ ਹਾਜ਼ਰੀ ਲਵਾਉਣੀ ਹੈ। ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਪੂਰੇ ਸਮੇਂ ਲਈ ਖੜੇ ਰਹੇ, ਸੋਚਦੇ ਰਹੇ। ਸੋਚਣ ਤੋਂ ਬਾਅਦ ਚੱਲਣ ਲੱਗੇ।
ਇਹ ਸੋਚ ਜਿਹੜੀ ਦੱਬੇ ਕੁਚਲਾਂ ਨੂੰ ਅੱਗੇ ਲਿਆਉਣਾ, ਉਹਨਾਂ ਦੀ ਪੜ੍ਹਾਈ ਕਰਾ ਕੇ ਉਹਨਾਂ ਨੂੰ ਅਫਸਰ ਬਣਾਉਣਾ, ਅੱਜ ਤੁਸੀਂ ਫਿਰ ਉੱਨੀ ਸੌ ਛਿਆਨਵੇਂ ਤੋਂ ਜਿਹੜੀ ਸੇਵਾ ਕਰਦੇ ਆ ਰਹੇ ਹੋ, ਤੁਸੀਂ ਕੀ ਕਹੋਗੇ ਇਹਦੇ ਬਾਰੇ?
ਉਹਨਾਂ ਦਾ ਵੱਡਾ ਭਰਾ ਸੀ ਆਨੰਦ, ਜਿਹੜਾ ਕਿ ਉਹਨੂੰ ਬਹੁਤ ਪਿਆਰ ਕਰਦਾ ਸੀ, ਬਹੁਤ ਪਿਆਰ ਕਰਦਾ ਸੀ। ਅੱਜ ਆਨੰਦ ਨੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਮੂਹਰੇ ਹੋ ਕੇ ਰੋਕਿਆ
ਸਰਦਾਰ ਸੁਰਜੀਤ ਸਿੰਘ ਜੀ ਜੋ ਤਾਲਮੇਲ ਮੰਚ ਦੇ ਪ੍ਰਧਾਨ ਨੇ, ਹੁਣ ਉਹ ਦੱਸਣਗੇ।
ਕਿ ਭੀਮ, ਰਾਜ ਰਤਨ ਦੀ ਮੌਤ ਹੋ ਚੁੱਕੀ ਹੈ, ਉਹਦਾ ਸੰਸਕਾਰ ਕਰਨ ਤੁਸੀਂ ਕਿੱਧਰ ਚੱਲੇ ਹੋ?
ਔਰਤਾਂ ਤੇ ਦਲਿਤ ਸਮਾਜ ਨੂੰ ਪਿਛਲੇ ਬਾਈ ਸੌ ਸਾਲਾਂ ਤੋਂ ਜਿ- ਗੁਲਾਮੀ ਦੇ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਸੀ।
ਜਰਾ ਆਪਣੇ ਜਿਗਰ ਨੂੰ ਟੋਲ ਕੇ ਦੇਖੋ ਕਿਵੇਂ ਉਹਨਾਂ ਨੇ ਫੈਸਲਾ ਕੀਤਾ ਹੋਵੇਗਾ।
ਇਹ ਡਾਕਟਰ ਅੰਬੇਦਕਰ ਜੀ ਦੀ ਕਿਰਪਾ ਹੈ ਕਿ ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਬਾਅਦ ਇਹਨਾਂ ਦੋ ਵਰਗਾਂ ਨੂੰ, ਭਾਰਤੀ ਔਰਤਾਂ ਅਤੇ ਦਲਿਤਾਂ ਨੂੰ ਅੱਗੇ ਵਧਣ ਦਾ ਮੌਕਾ ਮਿਲਿਆ।
ਆਪਣੇ ਭਰਾ ਨੂੰ ਕਿਹਾ ਕਿ ਰਾਜ ਰਤਨ ਦਾ ਸੰਸਕਾਰ ਕਰਨ ਲਈ ਤੁਸੀਂ ਇੱਥੇ ਹੈਗੇ ਹੋ, ਅੱਜ ਮੇਰਾ ਇੱਕ ਪੁੱਤ ਮਰਿਆ, ਜੇ ਮੈਂ ਉਸ ਗੋਲਮੇਜ ਕਾਨਫਰੰਸ ਦੇ ਵਿੱਚ ਭਾਗ ਨਹੀਂ ਲਿਆ ਤਾਂ ਮੇਰੇ ਹਜ਼ਾਰਾਂ ਪੁੱਤਰਾਂ ਦੀ ਮੌਤ
ਸੰਵਿਧਾਨ ਦੇ ਕਾਰਨ ਹੀ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਾਈਮ ਮਿਨਿਸਟਰ ਬਣੀ। ਸੰਵਿਧਾਨ ਦੇ ਕਾਰਨ ਹੀ ਪ੍ਰਤੀ- ਪ੍ਰਤਿਭਾ ਪਾਟਿਲ, ਦ੍ਰੋਪਦੀ ਮੁਰਮੂ
ਜੀ ਜੀ
ਦਾ ਉਹ ਕਾਰਨ ਬਣੇਗਾ।
ਰਾਸ਼ਟਰਪਤੀ ਬਣੀਆਂ,
ਹਾਂਜੀ,
ਆਪਣੇ ਬੱਚੇ ਦਾ ਸੰਸਕਾਰ ਛੱਡ ਕੇ ਸਾਡੇ ਹੱਕਾਂ
ਰਜਿੰਦਰ ਕੌਰ ਮੁੱਖ ਮੰਤਰੀ ਬਣੀ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਬਣਿਆ,
ਬਿਲਕੁਲ।
ਹਕੂਕਾਂ ਦੀ ਰਾਖੀ ਦੇ ਲਈ ਉਹ ਗੋਲਮੇਜ ਕਾਨਫਰੰਸ ਦੇ ਵਿੱਚ ਹਿੱਸਾ ਲੈਣ ਲਈ ਚਲੇ।
ਮਮਤਾ ਬੈਨਰਜੀ ਮੁੱਖ ਮੰਤਰੀ ਬਣੀ, ਮਾਇਆਵਤੀ ਮੁੱਖ ਮੰਤਰੀ ਬਣੀ। ਇਹ ਸਾਡੇ ਸੰਵਿਧਾਨ ਦੀ ਇੱਕ ਅ, ਵਿਲੱਖਣਤਾ, ਜਿਹਦੇ ਕਰਕੇ ਜਿਨ੍ਹਾਂ ਨੂੰ ਕੋਈ ਲਵੇ ਲਵੇ ਵੀ ਨਹੀਂ ਲਾਉਂਦਾ ਸੀ, ਅੱਜ ਉਹ ਪ੍ਰਸ਼ਾਸਕੀ ਤੌਰ ਤੇ ਬੜੀਆਂ ਪੋਸਟਾਂ 'ਤੇ ਪਹੁੰਚੇ।
ਜਰਾ ਆਪਣੇ ਤੇ ਲਾ ਕੇ ਦੇਖੋ ਗੱਲ ਕਿ ਕੀ ਅਸੀਂ ਇਹੋ ਜਿਹੇ ਫੈਸਲੇ ਲੈ ਸਕਦੇ। ਇੰਨੀਆਂ ਵੱਡੀਆਂ ਕੁਰਬਾਨੀਆਂ ਕਰਕੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਸਿੱਖਿਆ ਦਾ ਅਧਿਕਾਰ ਲੈ ਕੇ ਦਿੱਤਾ।
ਬਹੁਤ ਤੁਹਾਡਾ ਬਹੁਤ ਹੀ ਵੱਡਾ ਉਪਰਾਲਾ ਹੈ।
ਬੱਚਿਓ, ਆਪਣੇ ਇਸ ਸਿੱਖਿਆ ਦੇ ਅਧਿਕਾਰ ਦਾ ਸਹੀ ਇਸਤੇਮਾਲ ਕਰਿਓ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਸਵਾਰਨ ਦੇ ਨਾਲ ਨਾਲ ਸਮਾਜ ਦੀ ਜ਼ਿੰਦਗੀ ਵੀ ਸਵਾਰ ਸਕੋ।
ਤੁਸੀਂ ਇਹ ਉਪਰਾਲੇ ਦਾ ਕਿਸ ਜਗ੍ਹਾ ਤੋਂ ਬਲ ਲਿਆ, ਜਾਂ ਤੁਸੀਂ ਆਪ ਘਰ 'ਚ ਗਰੀਬੀ ਦੇਖੀ ਜਾਂ ਕੁਛ ਦੇਖਿਆ ਜੀ, ਕਿੱਥੋਂ ਇਹ ਸ਼ੁਰੂਆਤ ਕੀਤੀ ਹੈ?
ਮੈਂ ਸਕੱਤਰ ਸਾਹਿਬ ਤੋਂ ਥੋੜ੍ਹਾ ਜਿਹਾ ਸਮਾਂ ਹੋਰ ਕਰਾਂਗਾ, ਦੋ ਮਿੰਟ ਲਈ ਗੱਲ ਕਰਾਂਗਾ।
ਮੈਂ ਆਪ ਇੱਕ ਬਹੁਤ ਹੀ ਗਰੀਬ ਘਰ 'ਚ ਪੈਦਾ ਹੋਇਆ, ਜਿੱਥੇ ਦੋ ਦੋ ਟਾਈਮ
ਵਾਹ ਜੀ ਵਾਹ।
ਹੁਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ
ਦੀ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ।
ਦੇਖੋ, ਉਹਨਾਂ ਨੇ ਮਨ ਭਰ ਲਿਆ ਸਾਧ ਸੁਰਜੀਤ ਸਿੰਘ ਨੇ।
ਬੱਤੀ ਡਿਗਰੀਆਂ ਹਾਸਲ ਕਰਨੀਆਂ, ਉੱਚ ਵਿੱਦਿਆ ਹਾਸਲ ਕਰ ਲਈ, ਪਰੰਤੂ ਇਸ ਦੇਸ਼ ਦੇ ਵਿੱਚ ਜਾਤੀਵਾਦੀ ਮਾਨਸਿਕਤਾ ਵਾਲਾ ਜਿਹੜਾ ਕੀੜਾ ਹੈ, ਉਹਨਾਂ ਦਾ ਪੱਲਾ ਨਹੀਂ ਛੱਡਦਾ।
ਤੇ ਲੇਕਿਨ ਮੇਰੇ ਬਾਪੂ ਜੀ ਦਾ ਇੱਕ ਫੁਰਨਾ ਸੀ ਕਿ ਭੁੱਖਾ ਰਹੋ, ਰੱਜ ਕੇ ਰਹੋ, ਪਰ ਸਕੂਲ ਜਾਓ।
ਵੈਰੀ ਪੜ੍ਹਾਈ
ਫਿਰ
ਤੇ ਉਹਨਾਂ ਨੇ ਸਾਨੂੰ
ਕਰੋ।
ਸਕੂਲ ਨੌਕਰੀ ਕਰ ਰਹੇ ਨੇ ਬਾਬਾ ਸਾਹਿਬ, ਉਸ ਦਫ਼ਤਰ ਦੇ ਵਿੱਚ ਜਿਹੜੇ ਲੋਕ ਚਪੜਾਸੀ ਤੱਕ ਲੱਗੇ ਹੋਏ ਨੇ, ਉਹ ਵੀ ਉਹਨਾਂ ਨੂੰ ਜੇ ਫਾਈਲਾਂ ਫੜਾਉਂਦੇ ਆ ਤਾਂ ਡੰਡੇ ਨਾਲ ਚੱਕ ਸੁੱਟਦੇ ਆ।
ਪੜ੍ਹਾਇਆ। ਮੇਰੇ ਦੋ ਭਰਾ, ਇੱਕ ਵੱਡਾ ਭਰਾ ਉਹ ਡੀਪੀ ਰਿਟਾਇਰ ਹੋਏ ਨੇ ਤੇ ਮੈਂ ਈਓ ਰਿਟਾਇਰ ਹੋਇਆ। ਤੇ ਮੇਰੇ ਬਾਪੂ ਜੀ ਦਾ ਇਹ ਦ੍ਰਿੜ ਇਰਾਦਾ ਸੀ ਕਿ ਮੈਂ ਤਾਂ ਭੱਠਿਆਂ ਤੇ ਕੰਮ ਕੀਤਾ, ਜੱਟਾਂ ਦੇ ਕੰਮ ਕੀਤਾ, ਪਰ ਮੇਰੀ ਔਲਾਦ ਇਹ ਕੰਮ ਨਾ ਕਰੇ।
ਇਸ ਗੱਲ ਨੂੰ ਰਾਜ ਉਹਨਾਂ ਨੇ ਸਹਿਣ ਕੀਤਾ,
ਵਾਹ ਜੀ, ਬਹੁਤ ਵੱਡਾ ਤੁਹਾਡਾ ਇਹ ਉਪਰਾਲਾ ਹੈ।
ਪਰ ਫਿਰ ਵੀ ਉਹ ਡੁੱਲੇ ਨਹੀਂ ਆਪਣੇ ਮਿਸ਼ਨ ਤੋਂ।
ਤੁਸੀਂ ਇਹਨਾਂ ਨੇ ਸਾਧ ਸੁਰਜੀਤ ਸਿੰਘ ਜੋ ਮੰਚ ਦੇ ਪ੍ਰਧਾਨ ਨੇ, ਮੇਰੇ ਤੋਂ ਗੱਲ ਪੁੱਛਣੀ ਸੀ ਚਾਹੀਦੀ।
ਉਹਨਾਂ ਨੇ ਕਦੇ ਵੀ ਕਿਸੇ ਦੇ ਪ੍ਰਤੀ ਮਾੜੀ ਸ਼ਬਦਾਵਲੀ ਨਹੀਂ ਵਰਤੀ, ਕਿਸੇ ਵਿਸ਼ੇਸ਼ ਜਾਤੀ ਨੂੰ ਮਾੜਾ ਨਹੀਂ ਕਿਹਾ।
ਮੈਂ ਪੁੱਛਿਆ ਵੀ ਇਹ ਸ਼ੁਰੂਆਤ ਤੁਸੀਂ ਕਿੱਥੋਂ ਕੀਤੀ? ਉਹਨਾਂ ਨੇ ਆਪਣੇ ਪਰਿਵਾਰ ਬਾਰੇ ਦੱਸਿਆ ਤੇ ਮਨ ਵੀ ਭਰ ਲਿਆ।
ਜੇ ਮਾੜਾ ਕਹਿ ਤਾਂ ਉਸਨੇ ਜਿਹੜੀ ਨਾ ਬਰਾਬਰੀ ਹੈ ਉਸ ਸਿਸਟਮ ਦੇ ਵਿੱਚ, ਜਿਹੜਾ ਉਸ ਦਾ ਹਾਮੀ ਹੈ ਤਾਂ ਉਹਦਾ ਵਿਰੋਧ ਕੀਤਾ।
ਅਵਤਾਰ ਸਿੰਘ ਅੱਜ ਦੀ ਆਵਾਜ਼ ਵੈਬ ਟੀਵੀ ਜਲੰਧਰ, ਅਵਤਾਰ ਖਬਰਨਾਮਾ ਸੰਗਰੂਰ। ਬਹੁਤ ਬਹੁਤ ਧੰਨਵਾਦ। ਮੈਂ ਇਹਨਾਂ ਦਾ ਬਹੁਤ ਆਪਣੇ ਵੱਲੋਂ ਵੀ ਧੰਨਵਾਦ ਕਰਦਾ।
ਜਿਹੜਾ ਬਰਾਬਰੀ ਦੇ ਹੱਕ ਦੀ ਗੱਲ ਕਰਦਾ ਤਾਂ ਉਹਦਾ ਸਮਰਥਨ।
ਇਹ ਹਰ ਸਾਲ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਲਗਾਤਾਰ
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਇਹ ਦੇਖਿਆ ਕਿ ਇੰਨੀ ਵੱਡੀ ਵਿੱਦਿਆ ਹਾਸਲ ਕਰਨ ਦੇ ਬਾਵਜੂਦ, ਉੱਚ ਅਹੁਦੇ ਹਾਸਲ ਕਰਨ ਦੇ ਬਾਵਜੂਦ ਮੈਨੂੰ ਮਾਨ ਸਨਮਾਨ ਨਹੀਂ ਮਿਲ ਰਿਹਾ, ਜਿਸ ਅਹੁਦੇ ਤੇ ਮੈਂ ਕੰਮ ਕਰ ਰਿਹਾ ਉਹਦੇ ਅਨੁਸਾਰ ਮਾਨ ਸਤਿਕਾਰ ਨਹੀਂ।
ਡਾਕਟਰ ਭੀਮ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾ ਰਹੇ ਨੇ। ਮੈਂ ਬਹੁਤ ਇਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਕਤ- ਗਰੀਬ ਲੋਕਾਂ ਦਾ ਸੇਵਾ ਕਰਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਸਾਰੇ ਕਲੱਬ ਦਾ ਧੰਨਵਾਦ ਕਰਦਾ ਔਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿਣਾ। ਸਤਿ ਸ਼੍ਰੀ ਅਕਾਲ।